ਜੋ ਵਿਚਾਰ ਸੁਣ ਰਹੇ ਹੋਣੇ ਔਰ ਉਹ ਜਾਣਨਾ ਚਾਹੁੰਦੇ ਕਿ ਜੇ ਰੱਬ ਨੂੰ ਮਿਲਣਾ ਤੇ ਕਿੱਦਾਂ ਮਿਲਿਆ ਜਾ ਸਕਦਾ? ਕੀ ਰੱਬ ਦਿਸਦਾ ਹੈ? ਮਤਲਬ ਦੇਖ ਸਕਦਾ ਬੰਦਾ ਰੱਬ ਨੂੰ, ਜਾਂ ਉਹਨੂੰ ਸਮਝਣਾ ਹੈ, ਜਾਂ ਉਹਨੂੰ ਖੋਜਣ ਦੀ ਕੋਸ਼ਿਸ਼ ਕਰਨੀ ਹੈ? ਕੀ ਹੈ ਰੱਬ?
ਹੁਣ ਅਸੀਂ ਡਾਕਟਰ ਬਣਨਾ ਹੈ ਜਾਂ ਅਸੀਂ IAS, PCS ਕਰਨੀ ਹੈ ਜਾਂ ਕੋਈ ਹੋਰ ਤਕੜੀ ਪ੍ਰੀਖਿਆ ਪਾਸ ਕਰਨੀ ਹੈ, ਅਸੀਂ ਕਿੰਨਾ ਯਤਨ ਕਰਦੇ ਹਾਂ, 10-10 ਸਾਲ ਲਾ ਦਿੰਦੇ ਹਾਂ।
ਜੀ। ਜੀ।
ਅਸੀਂ ਕਦੇ ਗੁਰਬਾਣੀ ਦੇ ਨਾਲ ਇਸ ਤਰ੍ਹਾਂ ਅਟੈਚਮੈਂਟ ਕੀਤੀ ਹੈ? ਇਹ ਕੁਐਸਚਨ ਮੇਰੇ ਦੱਸਣ ਨਾਲ ਨਹੀਂ ਹੋਣਾ।
ਜੀ।
ਇਹ ਬਾਣੀ ਦੇ ਵਿੱਚ ਪੜ੍ਹੋਗੇ, ਸਾਰੇ ਕੁਐਸਚਨਾਂ ਦਾ ਉੱਤਰ ਹੈ। ਹੁਣ ਸਾਡੇ ਸਟੇਜਾਂ ਵਾਲਿਆਂ ਦੇ ਵੀ 2.5 ਘੰਟੇ ਕਰ ਲਓ, ਆਮ ਇਹ ਚੱਲਦੀ ਹੈ।
ਜੀ ਜੀ।
ਤੇ ਜਿਹੜੇ ਸਾਢੇ 21 ਘੰਟੇ ਹੈ, ਉਹ ਠੱਗੀਆਂ ਮਾਰਦੇ ਰਹੋ। ਚਲਤ ਬੈਸਤ ਸੋਵਤ ਜਾਗਤ ਗੁਰ ਮੰਤਰ ਹਿਰਦੇ ਚਿਤਾਰ। ਹੁਣ ਗੁਰ ਮੰਤਰ ਕੀ ਹੈ?
ਜੀ।
ਜਿਹੜਾ Guru ਦਾ ਉਪਦੇਸ਼ ਹੈ। ਮੰਤਰ ਦਾ ਅਰਥ ਹੁੰਦਾ ਹੈ ਉਪਦੇਸ਼, ਸਿੱਖਿਆ, ਸਲਾਹ। ਜਿਵੇਂ ਆਪਾਂ ਨੇ ਮੰਤਰੀ ਜਿਹੜਾ ਸਲਾਹ ਦੇਣ ਵਾਲਾ ਹੋਏ।
ਹਾਂਜੀ।
ਉਹਨਾਂ ਤੋਂ ਹਰ ਵੇਲੇ Guru ਦੀ ਜਿਹੜੀ ਸਿੱਖਿਆ, Guru ਦਾ ਉਪਦੇਸ਼ ਹੈ, Guru ਦਾ ਵਾਕ ਹੈ, Guru ਦੀ ਬਾਣੀ ਹੈ, Guru ਦੇ ਬੋਲ ਹੈ, ਉਹਨੂੰ ਹਿਰਦੇ ਦੇ ਵਿੱਚ ਚਿਤਾਰ ਚਿੱਤਰ ਬਣਾ ਲਾ, ਉਹਦਾ ਚੇਤੇ ਰੱਖ। ਹੁਣ ਇਹਦੇ ਸਿਮਰਨ ਕਰਦੇ ਅਸੀਂ ਤੇ ਸਾਡਾ ਮਨ ਹੈ, ਹੁਣ ਆਪਾਂ ਗੁਰਬਾਣੀ ਵਿਚਾਰ ਹੀ ਕਰ ਰਹੇ ਹਾਂ।
ਜੀ ਜੀ।
ਸਾਡਾ ਧਿਆਨ ਤੇ ਸੁਰਤ ਕਿੱਥੇ ਹੈ? ਪਰਿਵਾਰ 'ਚ ਹੈ, ਅਸੀਂ ਗੁਰੂ ਘਰ ਜਾਂਦੇ ਹਾਂ। ਹੁਣ ਅੱਜ ਜਿੰਨਾ ਤੁਸੀਂ ਇਹ ਧਿਆਨ ਨਾਲ ਗੱਲ ਸੁਣਦੇ ਹੈ, ਜਦੋਂ ਗੁਰੂ ਘਰ ਜਾਂਦੇ ਤੁਸੀਂ ਧਿਆਨ ਨਾਲ ਨਹੀਂ ਸੁਣਦੇ ਇੰਨਾ ਕੋਈ ਬੰਦਾ ਵੀ।
ਹਾਂ। ਹਾਂ, ਦਿਮਾਗ ਇੱਧਰ ਉੱਧਰ ਚੱਲ ਰਿਹਾ, ਕੋਈ ਹੋਰ ਚੀਜ਼ ਦੇਖ ਰਿਹਾ, ਕੋਈ ਕਿਤੇ ਦੇਖ ਰਿਹਾ, ਕੋਈ ਕੁਝ ਸੋਚ ਰਿਹਾ।
ਜਿਹੜੀ ਤੁਹਾਡੀ ਸੋਚ ਹੈ ਉਹ ਸਿਮਰਨ ਹੈ, ਤੁਹਾਡੀ ਜੋ ਸੋਚ 'ਚ ਚੱਲ ਰਿਹਾ ਹੈ ਤੁਸੀਂ ਉਸ ਚੀਜ਼ ਦਾ ਸਿਮਰਨ ਕਰ ਰਹੇ ਹੋ, ਜਿਹੜੀ ਵਿਚਾਰ ਚੱਲ ਰਹੀ ਹੈ।
ਜੀ ਜੀ।
ਤੇ ਸਾਡਾ ਧਿਆਨ ਹੁੰਦਾ ਕਾਹਦਾ? ਪਰਿਵਾਰ 'ਚ, ਸੰਸਾਰ 'ਚ, ਕਾਰੋਬਾਰ 'ਚ।
ਜੀ।
ਵੀ ਸੁਰਤ ਸਾਡੀ ਹੈ ਹੀ ਨਹੀਂ ਇੱਥੇ, ਉਹ ਤਾਂ ਬਾਹਰ ਤੁਰੀ ਫਿਰਦੀ ਹੈ, ਧਿਆਨ ਸਾਡਾ ਬਾਹਰ ਤੁਰਿਆ ਫਿਰਦਾ ਹੈ। ਤੇ ਫਿਰ ਬਾਣੀ ਸੁਣਨੀ ਸੀ ਜਿਹਨੇ, ਉਹ ਤਾਂ ਹੈ ਨਹੀਂ, ਸਰੀਰ ਬੈਠਾ ਹੈ, ਇਹਦਾ ਢੋਲ ਹੈ ਬਾਹਰਲਾ। ਤੇ ਜਿੰਨਾ ਚਿਰ ਉਹ ਨਹੀਂ ਸੁਣਦਾ, ਆਂਦਾ ਹਰ ਕਾ ਸਿਮਰਨ ਸੁਣ ਮਨ ਕਾਨੀ, ਮਨ ਨੂੰ ਆਖਿਆ
ਜੀ।
ਤੂੰ ਕੰਨਾਂ ਦੇ ਨਾਲ ਸੁਣ, ਕੰਨਾਂ ਦੇ ਨਾਲ, ਧਿਆਨ ਵਾਲੇ ਕੰਨਾਂ ਨਾਲ, ਸੁੱਖ ਪਾਵੇ ਹਰ ਦੁਆਰ ਪ੍ਰਾਣੀ। ਦੁਆਰ ਕੀ ਇਹ ਦੱਸੇ ਰਸਤੇ ਤੇ ਚੱਲ ਕੇ ਫਿਰ ਤੇਰੇ ਅੰਦਰ ਗਿਆਨ ਆਊਗਾ ਜਦੋਂ ਧਿਆਨ ਨਾਲ ਸੁਣੇਗਾ ਤਾਂ। ਤੇ ਜਦੋਂ ਤੇਰੇ ਅੰਦਰ ਗਿਆਨ ਆ ਜਾਊਗਾ ਫਿਰ ਤੈਨੂੰ ਤੂੰ ਅਗਲੀ ਗੱਲ ਦਾ ਪਤਾ ਲੱਗੂਗਾ, ਫਿਰ ਰੱਬ ਮੇਰੇ ਅੰਦਰ ਹੈ। ਜਦੋਂ ਆਪਦੇ ਅੰਦਰ ਪਤਾ ਲੱਗ ਗਿਆ ਫਿਰ ਤੈਨੂੰ ਪਤਾ ਲੱਗੂ ਸਾਰਿਆਂ 'ਚ ਹੈ। ਜੇ ਜੀ ਤੇਰੀ ਸੁਰਤ ਹੈ, ਜੇ ਜਾਂ ਤੇਰਾ ਧਿਆਨ ਹੈ, ਜੇ ਜੀ ਤੇਰੀ ਸੋਚ ਹੈ, ਉਹ ਜਿਹਾ ਤੈਨੂੰ ਬਾਹਰ ਦਿਸੂਗਾ।